ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
ਆइए देखते हैं।
ਪਰਾਂ ਹੋ ਜਾਓ, ਵਿਹੜੇ ਵਾਲੇ ਜੱਟ ਆਉਂਦੇ ਆ। ਜੱਟ ਨਾ ਨਾ ਮੱਛੀ ਚੋਲ ਗੈਂਗ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ। ਪਰਾਂ ਹੋ ਜਾਓ, ਖੱਚ ਆਉਂਦੇ ਆ। ਭੁੱਖੇ ਨੰਗੇ ਮੇਰੇ ਸਾਲੇ ਇਸ ਕੰਮ ਤੇ ਹੋ ਗਏ। ਵਿਹੜੇ ਵਾਲੇ ਆਉਂਦੇ ਆ।
ਥਾਣੇ ਚੌਂਕੀ ਜਾਣਾ ਇਹਨੇ ਖੇਲ ਅਮੀਰਾਂ ਦੇ।
ਬਦਮਾਸ਼ ਯਾਰ, ਲੜਾਈ ਹੋ ਗਈ, ਆ ਜਾਈਂ। ਚਿੱਕੜ 'ਚ ਨਾ ਡੁੱਬ ਜੀਂ ਪਤੰਦਰਾ।
ਚੋਬਰ ਨੀ ਪਰਵਾਹ ਕਰਦੇ ਕਦੇ ਖਾਨ ਵਜ਼ੀਰਾਂ ਦੇ।
ਬਦਮਾਸ਼ ਚੈੱਕ ਕਰੋ ਜਰਾ। ਪਹਿਲਾਂ ਕੂਲ ਲਿਪ ਖਾ ਲਾ ਵੀਰ। ਥਾਣਾ ਚੌਂਕੀ 'ਚ ਤੇਰੇ ਨਾਲੋਂ ਵੱਡੇ ਤਾਲੇ ਹੁੰਦੇ ਆ।
ਲੈ ਲਈਏ ਕਹਿਣਾ।
ਕਿਸੇ ਹੋਰ ਨਾ ਹੱਸਦਾ ਵੇਖ ਲਿਆ ਨਾ ਉਹ
ਜ਼ਹਿਰ ਦੇ ਦਿਓ ਸਾਨੂੰ, ਰੋਟੀ ਤਾਂ ਖਾ ਲੈਣ ਦੋ ਭਰਾਵਾ।
ਨਾ ਹੱਸਦਾ ਵੇਖ ਲਿਆ ਨਾ, ਉਹ ਰਹਿਣੀ ਨਾ ਤੂੰ ਰਹਿਣਾ।
ਧੋਖਾ ਤਾਂ ਸਾਡੇ ਨਾਲ ਹੋਇਆ ਵਾ, ਅਸੀਂ ਵੀ ਨਹੀਂ ਰਹਿਣਾ ਵੀਰੇ।
ਧੋਖਾ ਏ ਜੱਟਾ, ਪਿਆਰਾਂ ਵਿੱਚ ਕਿਉਂ ਧੋਖਾ ਏ ਔਖਾ।
ਹੁਣ ਜਿਹੜਾ ਮੈਂ ਨਹੀਂ ਰਹਿਣਾ ਉਹਦਾ ਕੀ? ਬਾਈ ਯਾਰ ਕਹਿ ਦੇ ਆ ਤੇਰੀ ਭੈਣ ਆ। ਇਹਨਾਂ ਨੇ ਤਾਂ ਹੱਸਣਾ ਪਰ ਸਾਡਾ ਹਾਸਾ ਰੁਕ ਗਿਆ, ਉਹਦਾ ਕੀ? ਚੰਗੂ ਮੰਗੂ ਜੀਤੂ ਬਦਮਾਸ਼। ਨਹੀਂ, ਇਹਨਾਂ ਨੂੰ ਟਰਾਂਸਫਰ ਲੱਭ ਗਿਆ, ਖੁਸ਼ ਹੋਏ ਆ ਇਹ। ਇਹਨਾਂ ਨੇ ਉੱਥੋਂ ਵੀ ਚਪੇੜਾਂ ਖਾ ਕੇ ਆਣੀਆਂ ਵਾ। ਲੋਹੜੀ ਲੈਣ ਚੱਲੇ ਆ ਪਤੰਦਰ। ਉਹ ਯਾਰ ਬਾਈ ਮੇਰੀ ਲੜਾਈ ਹੋ ਗਈ, ਬੰਦੇ ਭੇਜ ਆ। ਮੋਟਰ ਤੋਂ ਤਾਰਾਂ ਪੱਟ ਆ।
ਭਾਵੇਂ ਉਹਦੇ ਉੱਤੇ ਮਰਦੇ ਓਏ ਕਾਰਾਂ
ਦਿਲ ਕਰਦਾ ਜਿਹੜੀ ਪਿੱਛੇ ਮਿੱਟੀ ਪਈ ਉਹਦੇ ਵਿੱਚ ਤੈਨੂੰ ਦੱਬ ਦੇਵਾਂ, ਲੱਛਣ ਦੇਖ ਕੀ ਕਰਦਾ। ਵੀਰ ਮੈਂ ਤੇਰਾ ਬਹੁਤ ਵੱਡਾ ਫੈਨ ਆ, ਮੈਨੂੰ ਮਿਲੀਂ, ਲੱਤਾਂ ਤੋੜਨੀਆਂ ਤੇਰੀਆਂ। ਸਰਕਾਰਾਂ ਨੇ ਮਰਵਾ ਦੇਣਾ ਤੈਨੂੰ ਬਾਈ ਹੁਣ।
ਦੇ ਓਏ ਕਾਰਾਂ ਵਾਲੇ ਹੋਣੇ ਨੇ, ਮੈਂ ਸੱਚ ਆ।
ਜੇ ਹੈਪੀ ਰਾਏਕੋਟੀ ਨੇ ਦੇਖ ਲਿਆ, ਉਹਨੇ ਸਹੁੰ ਲੱਗੇ ਗਾਣਾ ਡਿਲੀਟ ਕਰ ਦੇਣਾ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਘੱਟੋ ਘੱਟ ਗਾਲਾਂ ਜ਼ਰੂਰ ਕੱਢੋ। ਕਾਰਾਂ ਵਾਲੇ ਤੋਂ ਬਚ ਕੇ ਰਹਿ, ਤੇਰੀਆਂ ਹਰਕਤਾਂ ਦੇਖ ਕੇ ਉਹਨੇ ਗੱਡੀ ਥੱਲੇ ਦੇ ਦੇਣਾ।
ਕਿਹਨੂੰ ਕਹਿੰਦੇ ਬਦਮਾਸ਼ੀ ਜੱਟਾ ਜੇਲ੍ਹ ਦੱਸਦੀ, ਜੇਲ੍ਹ ਦੱਸਦੀ, ਜੱਟਾ ਜੇਲ੍ਹ ਦੱਸਦੀ।
ਗਿਣ ਕੇ ਤੀਹ ਰੁਪਏ ਸੁੱਟੇ ਨੇ। ਕੂਲ ਐਪ ਜੋਗੇ ਸੀ, ਉਹ ਵੀ ਸੁੱਟ ਦਿੱਤੇ ਪਤੰਦਰ ਨੇ। ਰਾਤੀਂ ਸਾਈਕਲ ਚੋਰੀ ਕਰਕੇ ਤੀਹ ਰੁਪਏ ਕਮਾਏ ਸੀ, ਉਹ ਵੀ ਲੁਟਾ ਤੇ।
ਦੱਸਦੀ ਸਲਾਖਾਂ ਪਿੱਛੇ ਰਹਿੰਦੀ ਆ।
ਜਵਾਨੀ ਹੱਸਦੀ, ਘਾਟਾ ਮਾਪਿਆਂ ਦਾ ਬਸ ਨਾ।
ਹੁਣ ਕੂਲ ਪਲੀ ਲੋਕਾਂ ਕੋ ਮੰਗਦਾ ਫਿਰੂਗਾ ਆਪੇ। ਤੁਰਦਾ ਕਿਵੇਂ ਆ ਵਿਚਾਰਾ, ਸ਼ਾਇਦ ਬਵਾਸੀਰ ਹੋਈ ਆ ਇਹਨੂੰ।
ਸਲਫ ਨਾ ਮਾਰਦੀ, ਦੋ ਹੀ ਭੋਗ ਅੱਗੇ।
ਭੋਗ ਇਹਨਾਂ ਦਾ ਪੈਣਾ, ਪੈਸੇ ਤੈਨੂੰ ਲਾਉਣੇ ਪੈਣੇ ਆ, ਡੋਬ ਲੈ ਤੈਨੂੰ ਪੈਣੇ ਆ। ਹੁਣ ਤੇ ਖਰਚਾ ਬਹੁਤ ਆਉਂਦਾ, ਬਾਕੀ ਜੱਬ ਵੱਖਰਾ ਖਾਨਾ। ਵੀਰ, ਗਰੰਟੀ ਇੱਥੇ ਕਿਸੇ ਦੀ ਨਹੀਂ ਹੈਗੀ।
ਸਲਫ ਨਾ ਮਾਰਦੀ, ਦੋ ਹੀ ਭੋਗ ਅੱਗੇ।
ਭੋਗ ਵੀ ਇਦਾਂ ਦੇ, ਉਹ ਵਿਆਹ ਤੋਂ ਮਹਿੰਗੇ ਪੈਣੇ ਆ। ਉਹ ਰੁਪਈਆ ਵੀ ਦੋ ਲੱਖ ਜਾਣਾ ਪਤੰਦਰਾ। ਮੂੰਹ ਨਾਲ ਮੱਥਾ, ਪਤਾ ਨਹੀਂ ਕਿਹੜੀ ਫੀਲਿੰਗ ਲਈ ਜਾਂਦੇ ਆ। ਇੰਨਾ ਨਖਰਾ ਤਾਂ ਸੋਨਮ ਬਾਜਵਾ ਨੇ ਨਹੀਂ ਕੀਤਾ। ਇਹਨੂੰ ਕਹਿੰਦੇ ਆ ਪਿਆਰ ਦੇ ਰੰਗ। ਮੂੰਹ ਨਾਲ ਮੱਥਾ, ਜਿੰਦ ਪਹਾੜੋਂ ਲੱਥਾ। ਕਾਲੋ ਸਾਨੂੰ ਦੇ ਦਿਓ, ਕੋਠੇ ਦੇ ਬਨੇਰੇ ਤੇ ਰੱਖਣੀ ਆ। ਦੇਖ ਭਾਈ, ਹੁਣ ਛੱਡੀ ਨਾ।
ਸ਼ਿਕਾਰ ਕਰਨਾ ਹੈ।
ਬਾਈ, ਤੁਸੀਂ ਡਰਾਉਂਦੇ ਹੀ ਰਹਿੰਦੇ ਹੋ। ਵੇਖੀ ਕਿਤੇ ਉਂਗਲੀ ਨਾ ਅੱਖ 'ਚ ਮਾਰ ਲਈ ਪਤੰਦਰਾ।
And uh, the lovely is uh, happy F M.
ਮੈਨੂੰ ਲੱਗਿਆ ਮੇਰੇ ਯਾਰ ਨਲਾਇਕ, ਅੱਜ ਦੇਖ ਕੇ ਹੌਸਲਾ ਹੋਇਆ।
And uh, very very beautiful is uh, ਮਾਹੌਲ ਜਿਹੜਾ।
ਵੈਰੀ ਵੈਰੀ ਬਿਊਟੀਫੁਲ ਇਸ ਮਾਹੌਲ ਜਿਹੜਾ ਬੜੀ ਮੁਸ਼ਕਿਲ ਨਾਲ ਇਕੱਠੀ ਕਰਕੇ ਪੂਰੀ ਕੀਤੀ ਆ।
आप पंजाब से हो?
ਹਾਂਜੀ ਹਾਂਜੀ।
चलो, बहुत बढ़िया।
ਹਾਂਜੀ।
ਪੰਜਾਬੀ ਚ ਇੰਗਲਿਸ਼ ਬੜੀ ਅੱਛੀ ਲੱਗੀ।
ਇਹੀ ਕਾਰਨ ਕਰਕੇ ਗੋਰਿਆਂ ਨੇ ਭਾਰਤ ਛੱਡਿਆ ਸੀ। ਹੋਇਆ ਤਾਂ ਮੈਂ ਵੀ ਮਸਾ ਮਸਾ ਪਾਸ ਆ, ਪਰ ਤੇਰਾ ਤਾਂ ਬੇੜਾ ਹੀ ਗਰਕਾ ਭੈਣੇ। ਮੈਨੂੰ ਇੰਗਲਿਸ਼ ਆ ਗਈ ਮਾੜੀ ਮੋਟੀ।
ਐਸੀ ਬੱਦਲਾਂ ਦੀ ਘਟਾ ਬਣ ਜਾ ਤੇਰੇ
ਸਰਕਾਰ ਨੂੰ ਬੇਨਤੀ ਆ, ਰੀਲਾਂ ਬੰਦ ਕੀਤੀਆਂ ਜਾਣ। ਰੱਬਾ, ਤੇਰੀਆਂ ਅੱਖਾਂ ਬੰਦ ਹੋ ਗਈਆਂ ਲੱਗਦਾ ਆ ਤੇ ਖੰਡ ਨੂੰ ਕੀੜਾ ਲੱਗਾ, ਸੱਚੀ ਗੱਲ।
ਮੋਢੇ ਨਾਲ ਲਟਕੀ ਫਿਰਾਂ ਵੇ ਤੇਰੀ ਰਫਲ ਦਾ ਪੱਟਾ ਬਣ।
ਭਰਾਵਾ, ਡਿਲੀਟ ਕਰ ਦੇ, ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਏ। ਡਰੋ ਨਾ ਮੱਲੋ, ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਦਿਖਣਾ ਨਹੀਂ। ਸਹੁੰ ਲੱਗੇ ਤੇਰੇ ਘਰ ਇੱਟਾਂ ਚਲਾਉਣੀਆਂ ਮੈਂ। ਭਰਾਵਾ, ਖੂਨ ਦੀ ਕਮੀ ਦੱਸੀ ਸੀ, ਨਿਗਾਹ ਦੀ ਨਹੀਂ।
ਤੇਰੇ ਵਰਗੀਆਂ ਨੇ, ਹਾਏ ਤੂੰ ਨੀ ਪਰੀਆਂ ਵਰਗੀ।
ਹਰਾਮ ਜਿਆਦਾ ਦੰਦ ਕੱਢਦਾ ਸਾਨੂੰ ਮਚਾ ਕੇ। ਲੱਗਦਾ ਕੁੜੀ ਨੂੰ ਇਹਦੇ ਦੰਦ ਪਸੰਦ ਆਏ ਆ।
ਪਰੀਆਂ ਤੇਰੇ ਵਰਗੀਆਂ ਨੇ।
ਕੱਲ ਧਰਮਰਾਜ ਦਾ ਫੋਨ ਆਇਆ ਸੀ, ਵਾਪਸ ਆ ਜਾ, ਤੇਰੀ ਲੋੜ ਨਹੀਂ ਹੁਣ ਧਰਤੀ ਤੇ। ਵਧਾਈਆਂ ਬਾਈਏ ਤੈਨੂੰ ਸਾਨੂੰ ਮਚਾਉਣ ਲਈ।
ਛੱਲਾ ਨੀ ਮੁੰਡਾ ਕੀਮਤੀ ਨਗੀਨਾ।
ਕੀਮਤੀ ਨਗੀਨਾ ਨਾ ਨਾ ਇੱਛਾਧਾਰੀ ਨਾਗ। ਬੱਬੂ ਮਾਨ ਦਾ ਨਾਨਾ ਲੱਗਦਾ ਪਤੰਦਰ। ਕੁੜੀ ਹਵਾ ਸਰਹੰਦ ਦਾ ਸੂਬਾ ਲੱਗਣ ਡਿਆ ਵਾ।
ਚਾਦਰਾ ਮੈਂ ਚਿੱਟਾ ਐ ਨੀ ਭਾਵੇਂ ਤੂੰ ਵੀ ਤੰਗ ਚੀਨਾ।
Same to same Babbu Maan. ਚਿੱਟਾ ਚਾਦਰਾ ਕਾਲਾ ਹੋ ਜਾਣਾ ਭਰਾ। ਬੱਬੂ ਮਾਨ ਨਾ ਨਾ ਕਾਲੂ ਮਾਨ।
ਤੈਨੂੰ ਚੁਣਨ ਨਾਲੋਂ ਜ਼ਹਿਰ ਖਾ ਕੇ ਮਰਨਾ ਮਨਜ਼ੂਰ ਆ। ਚਲੋ ਸੇਵਕਾ, ਕੰਮ ਜ਼ਹਿਰੋ ਜ਼ਹਿਰ ਹੋਇਆ ਪਿਆ ਵਾ। ਗਰਮੀਆਂ 'ਚ ਏਦਾਂ ਦੇ ਕੀੜੇ ਬਹੁਤ ਨਿਕਲਦੇ ਆ, ਕੋਈ ਤਾਂ ਮਨ ਰੱਖ ਲੋ ਉਹਦਾ। ਬਾਈ ਸੁਬਾ ਸੁਬਾ ਆ ਕੇ ਚਾਰ ਚਾਰ ਚਪੇੜਾਂ ਮਾਰਦੀ, ਸਾਡੇ ਰੋਟੀ ਖਾਣ ਆਏ ਸੀ। ਹਜੇ ਮੈਂ ਕਿਸੇ ਦੇ ਭੋਗ ਤੇ ਆਇਆ, ਘਰ ਜਾ ਕੇ ਕੰਧ ਸਿਰ ਮਾਰੂੰਗਾ। ਭਾਬੀ ਵੇਲੀ ਹੋ ਕੇ ਚਪੇੜਾਂ ਮਾਰ ਜਵੀਂ। ਨਾ ਕਰ ਜ਼ਾਲਮਾ, ਤੂੰ ਤਾਂ ਸਾਨੂੰ ਜਿਉਂਦੇ ਜੀ ਮਾਰਤਾ। ਬਾਈ ਆਪਣੀ ਪੱਗ ਉਤਾਰ ਕੇ ਦੇਈਂ, ਗਲ ਫਰਾ ਲੈਣਾ, ਹੋਰ ਦੇਖਿਆ ਨਹੀਂ ਜਾਂਦਾ ਸਾਡੇ ਕੋ। ਯਾਰ ਤਿਉਹਾਰਾਂ ਦੇ ਦਿਨਾਂ ਤੇ ਕਿਉਂ ਸਾਡੀ ਹਿੱਕ ਤੇ ਦੀਵਾ ਬਾਲਿਆ?
ਉਹ ਭਗਵੰਤ ਮਾਨ ਸਾਨੂੰ ਛੁੱਟੀਆਂ ਕਰਦੇ ਇੱਕ ਸਾਲ ਦੀਆਂ, ਨਿਆਰੇ ਹੀ ਨਿਆਰੇ ਨੇ।
ਅਠਾਰਾਂ ਸਾਲ ਤੱਕ ਨਾ ਕਰ ਦਈਏ ਭਲਾ, ਹੋਰ ਮਸਲੇ ਲੋਟ ਨਹੀਂ ਆਉਂਦੇ, ਤੂੰ ਇੱਕ ਹੋਰ ਚੱਕ ਲਿਆਇਆ।
ਮੁ- ਮੁੜ ਕੇ ਸਾਰਾ ਸਾਲ ਸਕੂਲ ਜਾਵਾਂਗੇ, ਸਾਰੀ ਉਮਰ ਸਕੂਲ ਜਾਵਾਂਗੇ।
ਬਸ ਹੁਣ ਤੇਰੀ ਸੁਣੂ ਬਾਈ। ਆ ਸਿੱਧਾ ਹੋ ਗਿਆ ਭਗਵੰਤ ਮਾਨ ਨੂੰ। ਨਾ ਕਟਵਾ ਲੈ ਪੁੱਤਰਾ, ਕੰਮ ਨਿਬੇੜ।
ਮੈਂ ਕਿਹਾ ਸਾਨੂੰ ਲਾੜੇ ਲਾਉਂਦੀ ਰਹੀ ਵਿਆਹ ਦੇ ਵੀ ਮੈਂ ਤੇਰੇ ਨਾਲ ਵਿਆਹ ਕਰਾਉਂਗੀ। ਮੈਂ ਕਿਹਾ ਆਖਰ ਨੂੰ ਉਹ ਮੁੱਕਰ ਹੀ ਗਈ।
ਚੱਲ ਕੋਈ ਨਾ ਯਾਰ, ਉਹਨੂੰ ਲਾੜਾ ਲਾਉਣਾ ਚਾਹੀਦਾ ਸੀ। ਭੈਣ ਕੱਢਤੀ ਸਾਰੇ ਕੰਮ ਦੀ। ਬਹੁਤ ਸੋਹਣਾ ਵੀਰ, ਫਿਟੇ ਮੂੰਹ ਤੇਰਾ।
ਮੈਂ ਜੋ ਕਹਿੰਦੀ ਘਰ ਦੀਆਂ ਮਜਬੂਰੀਆਂ, ਮੈਂ ਕਿਹਾ ਯਾਰ ਜੇ ਘਰ ਦੀਆਂ ਮਜਬੂਰੀਆਂ ਹੁੰਦੀਆਂ ਤਾਂ ਚਲੋ ਪਿਆਰ ਨਹੀਂ ਸੀ ਕਰਨਾ।
ਭਾਜੀ ਤੇਰੇ ਨਾਲ ਵੀ ਧੋਖਾ ਹੋ ਜਾਂਦਾ ਵਾ। ਵੇ ਤੂੰ ਕੈਟਰਿੰਗ ਦਾ ਕੰਮ ਕਰਿਆ ਕਰ। ਉਸਤਾਦ ਜੀ ਸ਼ਾਇਰੀ ਬਹੁਤ ਵਧੀਆ ਸੀ, ਬਸ ਹੁਣ ਅੱਗੇ ਤੋਂ ਨਾ ਬੋਲਿਓ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.